ਅੱਜ ਮਾਨਯੋਗ ਰਾਊਜ਼ ਐਵੇਨਿਊ ਕੋਰਟ ਨੇ ਸੱਜਣ ਕੁਮਾਰ ਨੂੰ ਦੂਸਰੇ ਕੇਸ ਅੰਦਰ ਵੀ ਉਮਰ ਕੈਦ ਕੀਤੀ। ਹਾਲਾਂਕਿ ਸਾਡੀ ਮੰਗ ਸੀ ਕਿ ਇਹਨੂੰ ਸਜ਼ਾਏ ਮੌਤ ਕੀਤੀ ਦਿੱਤੀ ਜਾਵੇ, ਪ੍ਰੋਸੀਕਿਊਸ਼ਨ ਦੀ, ਪੁਲਿਸ ਦੀ ਮੰਗ ਵੀ ਸੀ, ਪਰ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਨ੍ਹਾਂ ਨੇ ਐਸਆਈਟੀ ਬਣਾਈ। ਪੈਂਤੀ ਸਾਲ ਬਾਅਦ ਇਹ ਕੇਸ ਖੁੱਲ੍ਹਣੇ ਸ਼ੁਰੂ ਹੋਏ ਜਦੋਂ ਐਸਆਈਟੀ ਕਨਸਟੀਟਿਊਟ ਹੋਈ ਔਰ ਉਹਨੇ ਕੰਮ ਕਰਨਾ ਸ਼ੁਰੂ ਕੀਤਾ, ਔਰ ਅੱਜ ਚਾਲੀ ਸਾਲ ਬਾਅਦ ਇਹਨਾਂ ਲੋਕਾਂ ਨੂੰ ਇਹਨਾਂ ਕੇਸਾਂ ਦੇ, ਇਹਨਾਂ ਦੇ ਪਾਪਾਂ ਦੀ ਸਜ਼ਾ ਮਿਲਦੀ ਪਈ ਆ। ਕਾਂਗਰਸ ਜੋ ਲਗਾਤਾਰ ਇਹਨਾਂ ਨੂੰ ਬਚਾਉਂਦੀ ਰਹੀ, ਅੱਜ ਵੀ ਕਾਂਗਰਸ ਦੇ ਮੂੰਹ 'ਚ ਫੈਵੀਕੋਲ ਆ। ਅੱਜ ਵੀ ਕਾਂਗਰਸ ਦੀ ਲੀਡਰਸ਼ਿਪ, ਚਾਹੇ ਉਹ ਰਾਹੁਲ ਗਾਂਧੀ ਹੋਣ, ਚਾਹੇ ਉਹ ਖੜਗੇ ਜੀ ਹੋਣ, ਚਾਹੇ ਉਹ ਸੋਨੀਆ ਜੀ ਹੋਣ, ਚਾਹੇ ਉਹ ਪ੍ਰਿਯੰਕਾ ਜੀ ਹੋਣ, ਅਜੇ ਵੀ ਇੱਕ ਵਾਰਾਂ ਵੀ ਉਹ ਇਹਨਾਂ ਕਾਤਲਾਂ ਨੂੰ ਕਾਤਲ ਨਹੀਂ ਕਹਿ ਰਹੇ। ਉਹ ਨਹੀਂ ਕਹਿ ਰਹੇ ਕਿ ਸੱਜਣ ਕੁਮਾਰ ਪਾਪੀ ਸੀ, ਨੇ ਕਤਲੇਆਮ ਕੀਤਾ, ਇਹਨੂੰ ਸਜ਼ਾ ਹੋਣੀ ਚਾਹੀਦੀ ਸੀ, ਅੱਛਾ ਹੋ ਗਿਆ। ਉਹ ਨਹੀਂ ਕਹਿ ਰਹੇ ਕਿ ਇਹਨਾਂ ਪਾਪੀਆਂ ਨੂੰ ਅਸੀਂ ਕੋਰਟ ਕੇ ਇਹਨੂੰ ਆਪਣੀ ਪਾਰਟੀ ਚੋਂ ਬਾਹਰ ਕੱਢਦੇ ਹਾਂ, ਕਿਉਂਕਿ ਉਹਨਾਂ ਨੇ ਹੀ ਇਹ ਕਤਲੇਆਮ ਨੂੰ ਅੰਜਾਮ ਆਪਣੇ ਗੁਰਗਿਆਂ ਦੇ ਰਾਹੀਂ ਦਿੱਤਾ ਸੀਗਾ। ਆਉਣ ਵਾਲੇ ਸਮੇਂ ਅੰਦਰ ਤੁਸੀਂ ਦੇਖੋਗੇ ਕਾਂਗਰਸ ਦੇ ਵੱਡੇ ਲੀਡਰ ਸੱਜਣ ਕੁਮਾਰ ਤੋਂ ਬਾਅਦ ਜਗਦੀਸ਼ ਟਾਈਟਲਰ ਔਰ ਐਚ ਕੇ ਐਲ ਭਗਤ ਵੀ, ਮਾਫ ਕਰਨਾ, ਕਮਲਨਾਥ ਵੀ ਇਸੇ ਤਰ੍ਹਾਂ ਤੁਹਾਨੂੰ ਸਲਾਖਾਂ ਦੇ ਪਿੱਛੇ ਦਿਖਾਈ ਦੇਣਗੇ। ਕਾਂਗਰਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਕਾਂਗਰਸ ਆਪਣੇ ਇਹਨਾਂ ਕਾਤਲ ਗੁਰਗਿਆਂ ਨੂੰ ਬਚਾ ਨਹੀਂ ਸਕੀ ਔਰ ਨਾ ਹੀ ਆਉਣ ਵਾਲੇ ਦਿਨਾਂ 'ਚ ਬਾਕੀਆਂ ਨੂੰ ਬਚਾ ਸਕੂਗੀ। ਅੱਜ ਮਾਨਯੋਗ ਰਾਊਜ਼ ਐਵੇਨਿਊ ਕੋਰਟ ਨੇ ਸੱਜਣ ਕੁਮਾਰ ਨੂੰ ਦੂਸਰੇ ਕੇਸ ਅੰਦਰ ਵੀ ਉਮਰ ਕੈਦ ਕੀਤੀ। ਹਾਲਾਂਕਿ ਸਾਡੀ ਮੰਗ ਸੀ ਕਿ ਇਹਨੂੰ ਸਜ਼ਾਏ ਮੌਤ ਕੀਤੀ ਦਿੱਤੀ ਜਾਵੇ, ਪ੍ਰੋਸੀਕਿਊਸ਼ਨ ਦੀ, ਪੁਲਿਸ ਦੀ ਮੰਗ ਵੀ ਸੀ, ਪਰ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਨ੍ਹਾਂ ਨੇ ਐਸਆਈਟੀ ਬਣਾਈ। ਪੈਂਤੀ ਸਾਲ ਬਾਅਦ ਇਹ ਕੇਸ ਖੁੱਲ੍ਹਣੇ ਸ਼ੁਰੂ ਹੋਏ ਜਦੋਂ ਐਸਆਈਟੀ ਕਨਸਟੀਟਿਊਟ ਹੋਈ ਔਰ ਉਹਨੇ ਕੰਮ ਕਰਨਾ ਸ਼ੁਰੂ ਕੀਤਾ, ਔਰ ਅੱਜ ਚਾਲੀ ਸਾਲ ਬਾਅਦ ਇਹਨਾਂ ਲੋਕਾਂ ਨੂੰ ਇਹਨਾਂ ਕੇਸਾਂ ਦੇ, ਇਹਨਾਂ ਦੇ ਪਾਪਾਂ ਦੀ ਸਜ਼ਾ ਮਿਲਦੀ ਪਈ ਆ। ਕਾਂਗਰਸ ਜੋ ਲਗਾਤਾਰ ਇਹਨਾਂ ਨੂੰ ਬਚਾਉਂਦੀ ਰਹੀ, ਅੱਜ ਵੀ ਕਾਂਗਰਸ ਦੇ ਮੂੰਹ 'ਚ ਫੈਵੀਕੋਲ ਆ। ਅੱਜ ਵੀ ਕਾਂਗਰਸ ਦੀ ਲੀਡਰਸ਼ਿਪ, ਚਾਹੇ ਉਹ ਰਾਹੁਲ ਗਾਂਧੀ ਹੋਣ, ਚਾਹੇ ਉਹ ਖੜਗੇ ਜੀ ਹੋਣ, ਚਾਹੇ ਉਹ ਸੋਨੀਆ ਜੀ ਹੋਣ, ਚਾਹੇ ਉਹ ਪ੍ਰਿਯੰਕਾ ਜੀ ਹੋਣ, ਅਜੇ ਵੀ ਇੱਕ ਵਾਰਾਂ ਵੀ ਉਹ ਇਹਨਾਂ ਕਾਤਲਾਂ ਨੂੰ ਕਾਤਲ ਨਹੀਂ ਕਹਿ ਰਹੇ। ਉਹ ਨਹੀਂ ਕਹਿ ਰਹੇ ਕਿ ਸੱਜਣ ਕੁਮਾਰ ਪਾਪੀ ਸੀ, ਨੇ ਕਤਲੇਆਮ ਕੀਤਾ, ਇਹਨੂੰ ਸਜ਼ਾ ਹੋਣੀ ਚਾਹੀਦੀ ਸੀ, ਅੱਛਾ ਹੋ ਗਿਆ। ਉਹ ਨਹੀਂ ਕਹਿ ਰਹੇ ਕਿ ਇਹਨਾਂ ਪਾਪੀਆਂ ਨੂੰ ਅਸੀਂ ਕੋਰਟ ਕੇ ਇਹਨੂੰ ਆਪਣੀ ਪਾਰਟੀ ਚੋਂ ਬਾਹਰ ਕੱਢਦੇ ਹਾਂ, ਕਿਉਂਕਿ ਉਹਨਾਂ ਨੇ ਹੀ ਇਹ ਕਤਲੇਆਮ ਨੂੰ ਅੰਜਾਮ ਆਪਣੇ ਗੁਰਗਿਆਂ ਦੇ ਰਾਹੀਂ ਦਿੱਤਾ ਸੀਗਾ। ਆਉਣ ਵਾਲੇ ਸਮੇਂ ਅੰਦਰ ਤੁਸੀਂ ਦੇਖੋਗੇ ਕਾਂਗਰਸ ਦੇ ਵੱਡੇ ਲੀਡਰ ਸੱਜਣ ਕੁਮਾਰ ਤੋਂ ਬਾਅਦ ਜਗਦੀਸ਼ ਟਾਈਟਲਰ ਔਰ ਐਚ ਕੇ ਐਲ ਭਗਤ ਵੀ, ਮਾਫ ਕਰਨਾ, ਕਮਲਨਾਥ ਵੀ ਇਸੇ ਤਰ੍ਹਾਂ ਤੁਹਾਨੂੰ ਸਲਾਖਾਂ ਦੇ ਪਿੱਛੇ ਦਿਖਾਈ ਦੇਣਗੇ। ਕਾਂਗਰਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਕਾਂਗਰਸ ਆਪਣੇ ਇਹਨਾਂ ਕਾਤਲ ਗੁਰਗਿਆਂ ਨੂੰ ਬਚਾ ਨਹੀਂ ਸਕੀ ਔਰ ਨਾ ਹੀ ਆਉਣ ਵਾਲੇ ਦਿਨਾਂ 'ਚ ਬਾਕੀਆਂ ਨੂੰ ਬਚਾ ਸਕੂਗੀ। ਅੱਜ ਮਾਨਯੋਗ ਰਾਊਜ਼ ਐਵੇਨਿਊ ਕੋਰਟ ਨੇ ਸੱਜਣ ਕੁਮਾਰ ਨੂੰ ਦੂਸਰੇ ਕੇਸ ਅੰਦਰ ਵੀ ਉਮਰ ਕੈਦ ਕੀਤੀ। ਹਾਲਾਂਕਿ ਸਾਡੀ ਮੰਗ ਸੀ ਕਿ ਇਹਨੂੰ ਸਜ਼ਾਏ ਮੌਤ ਕੀਤੀ ਦਿੱਤੀ ਜਾਵੇ, ਪ੍ਰੋਸੀਕਿਊਸ਼ਨ ਦੀ, ਪੁਲਿਸ ਦੀ ਮੰਗ ਵੀ ਸੀ, ਪਰ ਮੈਂ ਧੰਨਵਾਦ ਕਰਦਾ ਕੋਰਟ ਦਾ ਵੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਨ੍ਹਾਂ ਨੇ ਐਸਆਈਟੀ ਬਣਾਈ। ਪੈਂਤੀ ਸਾਲ ਬਾਅਦ ਇਹ ਕੇਸ ਖੁੱਲ੍ਹਣੇ ਸ਼ੁਰੂ ਹੋਏ, ਜਦੋਂ ਐਸਆਈਟੀ ਕਨਸਟੀਟਿਊਟ ਹੋਈ ਔਰ ਉਹਨੇ ਕੰਮ ਕਰਨਾ ਸ਼ੁਰੂ ਕੀਤਾ, ਔਰ ਅੱਜ ਚਾਲੀ ਸਾਲ ਬਾਅਦ ਇਹਨਾਂ ਲੋਕਾਂ ਨੂੰ ਇਹਨਾਂ ਕੇਸਾਂ ਦੇ, ਇਹਨਾਂ ਦੇ ਪਾਪਾਂ ਦੀ ਸਜ਼ਾ ਮਿਲਦੀ ਪਈ ਆ। ਕਾਂਗਰਸ ਜੋ ਲਗਾਤਾਰ ਇਹਨਾਂ ਨੂੰ ਬਚਾਉਂਦੀ ਰਹੀ, ਅੱਜ ਵੀ ਕਾਂਗਰਸ ਦੇ ਮੂੰਹ 'ਚ ਫੈਵੀਕੋਲ ਆ। ਅੱਜ ਵੀ ਕਾਂਗਰਸ ਦੀ ਲੀਡਰਸ਼ਿਪ, ਚਾਹੇ ਉਹ ਰਾਹੁਲ ਗਾਂਧੀ ਹੋਣ, ਚਾਹੇ ਉਹ ਖੜਗੇ ਜੀ ਹੋਣ, ਚਾਹੇ ਉਹ ਸੋਨੀਆ ਜੀ ਹੋਣ, ਚਾਹੇ ਉਹ ਪ੍ਰਿਯੰਕਾ ਜੀ ਹੋਣ, ਅਜੇ ਵੀ ਇੱਕ ਵਾਰਾਂ ਵੀ ਉਹ ਇਹਨਾਂ ਕਾਤਲਾਂ ਨੂੰ ਕਾਤਲ ਨਹੀਂ ਕਹਿ ਰਹੇ। ਉਹ ਨਹੀਂ ਕਹਿ ਰਹੇ ਕਿ ਸੱਜਣ ਕੁਮਾਰ ਪਾਪੀ ਸੀ, ਇਹਨੇ ਕਤਲੇਆਮ ਕੀਤਾ, ਇਹਨੂੰ ਸਜ਼ਾ ਹੋਣੀ ਚਾਹੀਦੀ ਸੀ, ਅੱਛਾ ਹੋ ਗਿਆ। ਉਹ ਨਹੀਂ ਕਹਿ ਰਹੇ ਕਿ ਇਹਨਾਂ ਪਾਪੀਆਂ ਨੂੰ ਅਸੀਂ ਕੋਰਟ ਕੇ ਇਹਨੂੰ ਆਪਣੀ ਪਾਰਟੀ ਚੋਂ ਬਾਹਰ ਕੱਢਦੇ ਹਾਂ, ਕਿਉਂਕਿ ਉਹਨਾਂ ਨੇ ਹੀ ਇਹ ਕਤਲੇਆਮ ਨੂੰ ਅੰਜਾਮ ਆਪਣੇ ਗੁਰਗਿਆਂ ਦੇ ਰਾਹੀਂ ਦਿੱਤਾ ਸੀਗਾ। ਆਉਣ ਵਾਲੇ ਸਮੇਂ ਅੰਦਰ ਤੁਸੀਂ ਦੇਖੋਗੇ, ਕਾਂਗਰਸ ਦੇ ਵੱਡੇ ਲੀਡਰ ਸੱਜਣ ਕੁਮਾਰ ਤੋਂ ਬਾਅਦ ਜਗਦੀਸ਼ ਟਾਈਟਲਰ ਔਰ ਐਚ ਕੇ ਐਲ ਭਗਤ ਵੀ, ਮਾਫ ਕਰਨਾ, ਕਮਲਨਾਥ ਵੀ ਇਸੇ ਤਰ੍ਹਾਂ ਤੁਹਾਨੂੰ ਸਲਾਖਾਂ ਦੇ ਪਿੱਛੇ ਦਿਖਾਈ ਦੇਣਗੇ। ਕਾਂਗਰਸ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਕਾਂਗਰਸ ਆਪਣੇ ਇਹਨਾਂ ਕਾਤਲ ਗੁਰਗਿਆਂ ਨੂੰ ਬਚਾ ਨਹੀਂ ਸਕੀ ਔਰ ਨਾ ਹੀ ਆਉਣ ਵਾਲੇ ਦਿਨਾਂ 'ਚ ਬਾਕੀਆਂ ਨੂੰ ਬਚਾ ਸਕੂਗੀ।